ਕੋਈ ਮੂਹਰੇ ਆਵੇ, ਉਹਨੂੰ ਚੱਕ ਕੇ ਥਾਣੇ 'ਚ ਲੈ ਜਾਓ ਤੇ ਉੱਥੇ ਖਲਵਾ ਕੇ ਪਾਣੀ ਲੋਕਾਂ ਨੂੰ ਕਹੋ ਵੀ ਇਹ ਕੀ ਮਤਲਬ ਹੈ ਤੁਹਾਡਾ ਹੈ? ਜਦੋਂ ਇੱਕ ਟਿਊਬਵੈਲ ਤੋਂ ਪਾਣੀ ਬੰਦ ਕਰਤਾ ਤੇ ਜਿੰਨੇ ਤੁਹਾਡੇ ਕੇਸ, ਜਿੰਨੇ ਸਾਲ ਤੁਹਾਡਾ ਕੇਸ ਚੱਲਦਾ ਨਾ ਕਿਤੇ ਹਾਈ ਕੋਰਟ ਦੇ ਵਿੱਚ, ਤੇ ਸੁਣਨੀ ਨਹੀਂ ਉੱਥੇ ਕਿਸੇ ਦੀ। ਜਿਹੜਾ ਕੋਈ ਅੱਗੇ ਆਵੇ ਨਾ, ਗੱਡੀ 'ਚ ਲੈ ਜਾਓ ਪਾ ਕੇ, ਆ ਸਾਰੇ ਲੈ ਜਾਓ ਨਾਲ।
ਬਹੁਤ ਵਧੀਆ ਜੀ, thank you ਜੀ, thank you so much.
ਤੇ ਉਹਨਾਂ ਨੂੰ ਪੁੱਛਣਾ ਸੀ ਵੀ ਤੁਸੀਂ ਇੱਕ ਪਲਾਟ ਦੀਆਂ 8-8 ਰਜਿਸਟਰੀਆਂ ਕਿਉਂ ਕੀਤੀਆਂ?
ਸਰ, ਲੱਖ ਰੁਪਏ ਮੈਡਮ ਕੈਸ਼ ਦਿੱਤਾ ਉਹਨਾਂ ਨੂੰ 3 ਲੱਖ ਦੇ, ਉਹਦੇ ਬਾਅਦ ਵੀ ਉਹ ਤਾਲਾ ਲਾ ਰਹੇ। 850 ਘਰ ਤੋਂ ਬੂੰਦ ਪਾਣੀ ਨਹੀਂ ਆਇਆ।
800 ਘਰ। ਮੇਰੀ ਇੱਕ ਬੇਨਤੀ ਸੁਣੋ, ਮੇਰੀ ਜ਼ਿੰਮੇਵਾਰੀ ਤੁਹਾਡਾ ਮੈਂ ਕਰਵਾ ਕੇ ਦਊਂ। ਹੋਰ ਦੱਸੋ।
ਨਹੀਂ, ਮੈਂ ਤੁਸੀਂ ਥੋੜਾ ਸ਼ਾਂਤ ਹੋ ਜਾਓ, ਉਦੋਂ ਕਰਵਾ ਲਾਂਗੇ।
ਕੁਝ ਨਹੀਂ ਕਹਿ ਰਹੇ, ਸਾਡੀ ਮਜਬੂਰੀ ਦੱਸ ਲੈਣ।
ਇੱਕ ਜਣਾ।
ਸਾਡਾ ਸਾਰਾ ਪਾਣੀ ਰੁਕਿਆ ਪਿਆ ਆ, ਨਾ ਸਾਡਾ ਘਰ ਚੱਲਦਾ ਕੰਮ।
ਸੜਕ ਕਮੇਟੀ ਦੀ ਹੈ, ਕਮੇਟੀ ਦੀ ਸੜਕ ਹੈ।
ਬੈਠ ਜਾਓ ਜੀ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਸਮਝ ਆ ਗਈ ਮੈਨੂੰ।
ਆ ਜਗ੍ਹਾ ਜੀ ਇੱਕ ਨੁੱਕਰ ਹੈ।
ਕੀਤੇ ਹੋਏ ਆ ਨਾ ਲੋਕਾਂ ਦੇ ਘਰ।
ਇੱਥੇ ਬੱਚਿਆਂ ਲਈ ਕੋਈ ਭੰਗੂੜਾ ਲੱਗ ਜਾਏਗਾ, ਅਸੀਂ ਤਾਂ ਇਹੀ ਕਰਾਂਗੇ ਜੀ, ਹੋਰ ਅਸੀਂ ਕਿਸੇ ਦਾ ਹੱਕ ਨਹੀਂ ਲੈਣਾ ਚਾਹੁੰਦੇ ਜੀ।
ਸਰ, ਇਹ ਤੁਸੀਂ ਪਲੀਜ਼ ਪਰਸਨਲੀ ਦੇਖ ਲਓ।
ਨਹੀਂ ਨਹੀਂ, ਉਹਨੂੰ ਕਹੇ ਵੀ ਮਾੜਾ ਮੋਟਾ ਛੱਡ ਦੇ।
ਹਾਂਜੀ, ਬਿਲਕੁਲ।
ਛੱਡ ਦੇ।
ਬੱਚਿਆਂ ਲਈ ਦੋ ਪੀਂਘਾਂ ਹੀ ਲੱਗ ਜਾਣਗੇ ਜੀ, ਅਸੀਂ ਕਿਹੜਾ ਇਹਦੇ ਕੋਈ ਘਰ ਪਾਉਣਾ।
ਸਰ, ਰੋਡ ਵੀ ਜਿਹੜੀ ਬਣੀ ਕੋਠੀ।
ਅਸੀਂ ਆਪ ਬਣਾਏ ਆ ਜੀ, ਆਪਦੇ ਰੋਡ ਆਪਦੇ ਪੈਸੇ ਲਾ ਕੇ ਬਣਾਏ ਆ। ਆਹ ਰੋਡ ਆ, ਪਰਲੇ ਰੋਡ ਸਾਰੇ ਅਸੀਂ ਆਪਦੇ ਪੈਸੇ ਆਪ ਲਾਏ ਆ। ਸਾਰੇ 20 20 22 22 ਹਜ਼ਾਰ ਰੁਪਇਆ ਇਕੱਠਾ ਕਰਕੇ 3-3 ਲੱਖ ਰੁਪਇਆ ਲਾਇਆ।
बड़ी प्रॉब्लम है मैम, 9-10 साल हो गए रहते हुए, हम प्रॉब्लमों से जूझ रहे हैं।
ਨਾਲੇ ਬੇਨਤੀ, ਅਸੀਂ ਸੀਵਰ ਵੀ ਆਪ ਸਾਫ਼ ਕਰਾਏ ਜੀ 1 ਲੱਖ ਰੁਪਇਆ ਵੋਟ 500
कोई दफ्तर जाओ तो लॉक कर
ਨਹੀਂ, ਇਹ ਜੇ ਆਪਣੇ ਅੰਦਰ ਆ ਗਿਆ ਨਾ, ਫਿਰ ਤੁਹਾਡੀਆਂ ਮੁਸ਼ਕਲ
ਨਹੀਂ, ਮੈਂ ਜੀ ਤੁਹਾਡੇ ਜਾਣਕਾਰੀ ਤੁਹਾਨੂੰ ਹੁਣ ਇਹਨਾਂ ਦੀ ਬਦੌਲਤ ਪਾਣੀ ਦਾ ਮਸਲਾ ਸਾਡਾ ਹੱਲ ਹੋ ਗਿਆ।
ਆਪਣੇ ਕੋਲ ਤਾਂ ਕੋਈ ਕਮੀ ਨਹੀਂ।
ਅਸੀਂ ਆਪਦੀ ਕਲੈਕਸ਼ਨ ਕਰ ਰਹੇ ਹਾਂ, ਆਪਦਾ ਬਿੱਲ ਅਸੀਂ ਆਪ ਪੇ ਕਰਾਂਗੇ। ਮੋਟਰ ਵੀ ਅਸੀਂ 3.5 ਲੱਖ ਰੁਪਏ ਦੀ ਆਪਦੀ ਪਾਈ ਹੈ ਜੀ। ਪਰ ਹੁਣ ਉਹ ਪਾਣੀ ਮਾੜਾ ਜਿਹਾ ਉੱਥੇ ਇੱਥੋਂ ਦਾ ਇੱਕ ਕਮਰੇ ਲਈ ਵੀ ਰੌਲਾ ਪਾ ਰਿਹਾ।
हमेशा ही हमारे सिर पे घंटे लटके रहते हैं, कब वो बंद कर देंगे।
ਨਹੀਂ ਕਰਦਾ, ਮੈਂ ਤੁਹਾਡੇ ਨਾਲ ਖੜਾ ਜੀ, ਪੂਰੇ ਸੈਕਟਰ ਦੇ ਨਾਲ ਖੜਾ ਜੀ।
ਹੁਣ ਮੰਨ ਮੈਂ ਆ ਜਾਊਂਗਾ।
ਹੋਰ ਦੱਸੋ।
मैम, बस हमारी सबसे बड़ी रिक्वेस्ट ये है कि हमें एमसी के अंडर लीजिए।
ਬਹੁਤ ਜਲਦੀ ਕਰਾਵਾਂਗੇ।
ਫਿਰ ਤੁਹਾਡੀਆਂ ਮੁਸ਼ਕਲਾਂ ਹੀ ਖਤਮ।
खत्म है, फिर परमानेंट सोल्यूशन हो जाएगा।
ਕੋਈ ਮੂਹਰੇ ਆਵੇ, ਉਹਨੂੰ ਚੱਕ ਕੇ ਥਾਣੇ 'ਚ ਲੈ ਜਾਓ ਤੇ ਉੱਥੇ ਖਲਵਾ ਕੇ ਪਾਣੀ ਲੋਕਾਂ ਨੂੰ ਕਹੋ ਵੀ ਇਹ ਕੀ ਮਤਲਬ ਹੈ ਤੁਹਾਡਾ ਹੈ? ਜਦੋਂ ਇੱਕ ਟਿਊਬਵੈਲ ਤੋਂ ਪਾਣੀ ਬੰਦ ਕਰਤਾ ਤੇ ਜਿੰਨੇ ਤੁਹਾਡੇ ਕੇਸ, ਜਿੰਨੇ ਸਾਲ ਤੁਹਾਡਾ ਕੇਸ ਚੱਲਦਾ ਨਾ ਕਿਤੇ ਹਾਈ ਕੋਰਟ ਦੇ ਵਿੱਚ, ਤੇ ਸੁਣਨੀ ਨਹੀਂ ਉੱਥੇ ਕਿਸੇ ਦੀ। ਜਿਹੜਾ ਕੋਈ ਅੱਗੇ ਆਵੇ ਨਾ, ਗੱਡੀ 'ਚ ਲੈ ਜਾਓ ਪਾ ਕੇ, ਆ ਸਾਰੇ ਲੈ ਜਾਓ ਨਾਲ।
ਬਹੁਤ ਵਧੀਆ ਜੀ, thank you ਜੀ, thank you so much.
ਪੈਸੇ ਦੇਵਾਂਗੇ।
ਤੇ ਉਹਨਾਂ ਨੂੰ ਪੁੱਛਣਾ ਸੀ ਵੀ ਤੁਸੀਂ ਇੱਕ ਪਲਾਟ ਦੀਆਂ 8-8 ਰਜਿਸਟਰੀਆਂ ਕਿਉਂ ਕੀਤੀਆਂ?
ਸਰ, ਲੱਖ ਰੁਪਏ ਮੈਡਮ ਕੈਸ਼ ਦਿੱਤਾ ਉਹਨਾਂ ਨੂੰ 3 ਲੱਖ ਦੇ, ਉਹਦੇ ਬਾਅਦ ਵੀ ਉਹ ਤਾਲਾ ਲਾ ਗਏ।
ਮੇਰੀ ਜ਼ਿੰਮੇਵਾਰੀ।
850 ਘਰ ਤੋਂ ਬੂੰਦ ਪਾਣੀ ਨਹੀਂ ਆਇਆ।
800। ਮੇਰੀ ਇੱਕ ਬੇਨਤੀ ਸੁਣੋ, ਮੇਰੀ ਜ਼ਿੰਮੇਵਾਰੀ ਤੁਹਾਡਾ ਮੈਂ ਕਰਵਾ ਕੇ ਦਊਂ। ਹੋਰ ਦੱਸੋ।
ਨਹੀਂ, ਮੈਂ ਤੁਸੀਂ ਥੋੜਾ ਸ਼ਾਂਤ ਹੋ ਜਾਓ, ਉਦੋਂ ਕਰਵਾ ਲਾਂਗੇ।
ਕੁਝ ਨਹੀਂ ਕਹਿ ਰਹੇ, ਸਾਡੀ ਮਜਬੂਰੀ ਦੱਸ ਲੈਣ।
ਸਾਡਾ ਸਾਰਾ ਪਾਣੀ ਰੁਕਿਆ ਪਿਆ ਆ, ਨਾ ਸਾਡਾ ਘਰ ਚੱਲਦਾ ਕੰਮ।
ਬੜੀ ਦੇਰ
ਸੜਕ ਕਮੇਟੀ ਦੀ ਹੈ, ਕਮੇਟੀ ਦੀ ਸੜਕ ਹੈ।
ਬੈਠ ਜਾਓ ਜੀ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਸਮਝ ਆ ਗਈ ਮੈਨੂੰ।
ਆ ਜਗ੍ਹਾ ਜੀ ਇੱਕ ਨੁੱਕਰ ਹੈ।
ਕੀਤੇ ਹੋਏ ਆ ਨਾ ਲੋਕਾਂ ਨੇ ਤਾਂ।
ਇੱਥੇ ਬੱਚਿਆਂ ਨੇ ਕੋਈ ਭੰਗੂੜਾ ਲੱਗ ਜਾਏਗਾ, ਅਸੀਂ ਤਾਂ ਇਹੀ ਕਰਾਂਗੇ ਜੀ, ਹੋਰ ਅਸੀਂ ਕਿਸੇ ਦਾ ਹੱਕ ਨਹੀਂ ਲੈਣਾ ਚਾਹੁੰਦੇ ਜੀ।
ਸਰ, ਇਹ ਤੁਸੀਂ ਪਲੀਜ਼ ਪਰਸਨਲੀ ਦੇਖ ਲਓ।
ਨਹੀਂ, ਉਹਨੂੰ ਕਹੇ ਵੀ ਮਾੜਾ ਮੋਟਾ ਛੱਡ ਦੇ।
ਹਾਂਜੀ, ਬਿਲਕੁਲ।
ਛੱਡ ਦੇ ਬਹੁਤ।
ਬੱਚਿਆਂ ਲਈ ਦੋ ਪੀਂਘਾਂ ਹੀ ਲੱਗ ਜਾਣਗੇ ਜੀ, ਅਸੀਂ ਕਿਹੜਾ ਇਹਦੇ ਕੋਈ ਘਰ ਪਾਉਣਾ।
ਸਰ, ਰੋਡ ਵੀ ਜਿਹੜੀ ਬਣੀ ਕੋਠੀ।
ਅਸੀਂ ਆਪ ਬਣਾਏ ਆ ਜੀ, ਆਪਦੇ ਰੋਡ ਆਪਦੇ ਪੈਸੇ ਲਾ ਕੇ ਬਣਾਏ ਆ। ਆਹ ਰੋਡ ਆ, ਪਰਲੇ ਰੋਡ ਸਾਰੇ ਅਸੀਂ ਆਪਦੇ ਪੈਸੇ ਆਪ ਲਾਏ ਆ। ਸਾਰੇ 20 20 22 22 ਹਜ਼ਾਰ ਰੁਪਇਆ ਇਕੱਠਾ ਕਰਕੇ 3-3 ਲੱਖ ਰੁਪਇਆ ਲਾਇਆ।
बड़ी प्रॉब्लम है मैम, 9-10 साल हो गए रहते हुए हम प्रॉब्लमों से जूझ रहे हैं।
ਨਾਲੇ ਬੇਨਤੀ, ਅਸੀਂ ਸੀਵਰ ਵੀ ਆਪ ਸਾਫ਼ ਕਰਾਏ ਜੀ, 1 ਲੱਖ ਰੁਪਇਆ ਵੋਟ 500
कोई हाँ, दफ्तर जाओ तो लॉक कर
ਨਹੀਂ, ਇਹ ਜੇ ਆਪਣੇ ਅੰਡਰ ਆ ਗਿਆ ਨਾ, ਫਿਰ ਤੁਹਾਡੀਆਂ ਮੁਸ਼ਕਲ
ਨਹੀਂ, ਮੈਂ ਜੀ ਤੁਹਾਡੇ ਜਾਣਕਾਰੀ ਤੁਹਾਨੂੰ ਹੁਣ ਇਹਨਾਂ ਦੀ ਬਦੌਲਤ ਪਾਣੀ ਦਾ ਮਸਲਾ ਸਾਡਾ ਹੱਲ ਹੋ ਗਿਆ।
ਆਪਣੇ ਕੋਲ ਤਾਂ ਕੋਈ ਕਮੀ ਨਹੀਂ।
ਅਸੀਂ ਆਪਦੀ ਕਲੈਕਸ਼ਨ ਕਰ ਰਹੇ ਹਾਂ, ਆਪਦਾ ਬਿੱਲ ਅਸੀਂ ਆਪ ਪੇ ਕਰਾਂਗੇ। ਮੋਟਰ ਵੀ ਅਸੀਂ 3.5 ਲੱਖ ਰੁਪਏ ਦੀ ਆਪਦੀ ਪਾਈ ਹੈ ਜੀ, ਪਰ ਹੁਣ ਉਹ ਪਾਣੀ ਮਾੜਾ ਜਿਹਾ ਉੱਥੇ ਇੱਥੋਂ ਦਾ ਇੱਕ ਕਮਰੇ ਨੂੰ ਵੀ ਰੌਲਾ ਪਾ ਰਿਹਾ।
हमेशा ही हमारे सिर पे घंटी लटकी रहती है, कब वो बंद कर देंगे।
ਨਹੀਂ ਕਰਦਾ, ਮੈਂ ਤੁਹਾਡੇ ਨਾਲ ਖੜਾ ਜੀ, ਉਹ ਦੱਸੋ, ਪੂਰੇ ਸੈਕਟਰ ਦੇ ਨਾਲ ਖੜਾ ਜੀ।
ਮੈਂ ਆ ਜਾਊਂਗਾ।
ਹੋਰ ਦੱਸੋ।
मैम, बस हमारी सबसे बड़ी रिक्वेस्ट ये है कि हमें एमसी के अंडर लीजिए।
ਬਹੁਤ ਜਲਦੀ ਕਰਾਵਾਂਗੇ।
ਫਿਰ ਤੁਹਾਡੀਆਂ ਮੁਸ਼ਕਲਾਂ ਹੀ ਖਤਮ।
खत्म है, फिर परमानेंट सोल्यूशन हो जाएगा।
ਫਿਰ ਅਸੀਂ 400 ਰੁਪਇਆ ਰੱਖਿਆ।